ਕਣਕ ਦੇ ਸਰਕਾਰੀ ਖਰੀਦ ਪੰਜਾਬ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਜਿਸ ਵੇਲੇ ਦਾ ਕਿਸਾਨਾਂ ਨੂੰ ਇੰਤਜ਼ਾਰ ਸੀ, ਉਹ ਵੇਲਾ ਆ ਚੁੱਕਿਆ ਹੈ। ਸਰਕਾਰੀ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧਾਂ ਦਾ ਜ਼ਿਕਰ ਪ੍ਰਸ਼ਾਸਨ ਕਰ ਰਿਹਾ ਹੈ। 1908 ਰੈਗੂਲਰ ਪਰਚੇਜ਼ ਸੈਂਟਰ, ਖਰੀਦ ਸੈਂਟਰ ਜਿਹੜੇ ਆ ਬਣਾਏ ਗਏ ਹੈ। 35 ਲੱਖ ਹੈਕਟੇਅਰ ਰਕਬੇ ਚੋਂ 1.5 ਲੱਖ ਮੈਟ੍ਰਿਕ ਟਨ ਤੋਂ ਜ਼ਿਆਦਾ ਇਸ ਵਾਰ ਪੈਦਾਵਾਰ ਦੀ ਝਾੜ ਦੀ ਜਿਹੜੀ ਉਮੀਦ ਹੈ।
ਪੂਰੇ ਸੂਬੇ ਭਰ ਵਿੱਚ ਅੱਜ ਕਣਕ ਦੀ ਸਰਕਾਰੀ ਖਰੀਦ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਮੋਗਾ ਦੀ ਮੰਡੀ 'ਚ ਖੜੇ ਆ, ਗਰਾਊਂਡ ਚੈੱਕ ਕਰਾਂਗੇ, ਰਿਐਲਿਟੀ ਚੈੱਕ ਕਰਾਂਗੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਪਰ ਉਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਕਿਸਾਨਾਂ ਦੀ, ਤਾਂ ਅੱਜ ਪਹਿਲਾ ਦਿਨ ਆ, ਤਾਂ ਕੋਈ ਵੀ ਕਿਸਾਨ ਅੱਜ ਮੰਡੀ 'ਚ ਕਣਕ ਲੈ ਕੇ ਨਹੀਂ ਪਹੁੰਚਿਆ। ਵਜ੍ਹਾ ਦੱਸੀ ਜਾ ਰਹੀ ਹੈ ਕਿ ਹਜੇ ਤੱਕ ਜਿਹੜੀ ਹੈ ਕਣਕ ਦੇ ਜਿਹੜੇ ਦਾਣੇ ਨੇ ਉਹ ਹਰੇ ਨੇ, ਆਉਣ ਵਾਲੇ 10-12 ਦਿਨਾਂ ਤੱਕ ਜਿਹੜੀ ਹੈ ਕਣਕ ਪੱਕੂਗੀ, ਉਸ ਤੋਂ ਬਾਅਦ ਹੀ ਜਿਹੜੀ ਹੈ ਕਟਾਈ ਸ਼ੁਰੂ ਹੋਊਗੀ। ਤੇ ਦੂਸਰੇ ਪਾਸੇ ਜੇ ਗੱਲ ਕਰ ਲਈਏ ਮੌਸਮ ਦੀ, ਤਾਂ ਮੌਸਮ ਜਿਹੜਾ ਪਿਛਲੇ 2-3 ਦਿਨ ਪਹਿਲਾਂ ਜਿਹੜਾ ਕਾਫੀ ਖਰਾਬ ਰਿਹਾ ਸੀਗਾ ਪੰਜਾਬ ਦੇ ਵਿੱਚ, ਤੇ ਕਈ ਥਾਵਾਂ ਤੇ ਗੜੇਮਾਰੀ ਦੇਖਣ ਨੂੰ ਮਿਲੀ ਸੀ ਤੇ ਬਾਰਿਸ਼ ਜਿਹੜੀ ਹੈ ਹੋਈ ਸੀ, ਉਸ ਕਾਰਨ ਫਸਲਾਂ ਦਾ ਕਾਫੀ ਨੁਕਸਾਨ ਹੋਇਆ। ਮੋਗਾ ਦੀ ਮੰਡੀ ਦੀ ਗੱਲ ਕੀਤੀ ਜਾਵੇ, ਪ੍ਰਬੰਧ ਜ਼ਰੂਰ ਕੀਤੇ ਗਏ ਸੀ 2-3 ਦਿਨ ਪਹਿਲਾਂ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਪਰ ਉਸ ਤੋਂ ਬਾਅਦ ਮੌਸਮ ਖਰਾਬ ਹੋਣ ਕਾਰਨ, ਹਨੇਰੀ ਚੱਲਣ ਕਾਰਨ ਜਿਹੜਾ ਕਿਤੇ ਨਾ ਕਿਤੇ ਦੁਬਾਰਾ ਜਿਹੜੀ ਹੈ ਇਸ ਮੰਡੀ ਦੀ ਸਫਾਈ ਜਿਹੜੀ ਹੈ ਉਹ ਕੀਤੀ ਜਾਣੀ ਹੈ। ਤੇ ਗੱਲ ਕਰ ਲਈਏ ਪ੍ਰਬੰਧਾਂ ਦੀ, ਤਾਂ ਪੰਜਾਬ ਸਰਕਾਰ ਵੱਲੋਂ ਜ਼ਰੂਰ ਕਿਸਾਨਾਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਕਿਸਾਨਾਂ ਨੂੰ ਮੰਡੀਆਂ ਵਿੱਚ ਆਉਣ ਨਹੀਂ ਦਿੱਤੀ ਜਾਵੇਗੀ। ਤੇ ਨਾਲ ਦੀ ਨਾਲ ਪ੍ਰਬੰਧ ਜਿਹੜੇ ਨੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਰ ਵਾਰ ਦੀ ਤਰ੍ਹਾਂ ਕਹਿੰਦੇ ਨੇ ਕਿ ਮੁਕੰਮਲ ਕਰ ਲਏ ਗਏ ਨੇਗੇ। ਜਿਹੜੇ ਐਂਟਰੀ ਐਗਜ਼ਿਟ ਪੁਆਇੰਟਸ ਨੇ ਮੋਗਾ ਮੰਡੀ ਦੇ, ਤਾਂ ਉੱਥੇ ਜਿਹੜਾ ਆਰਓ ਵਾਟਰ ਫਿਲਟਰ ਜਿਹੜੇ ਨੇ ਉਹ ਹਰ ਵਾਰ ਦੀ ਤਰ੍ਹਾਂ ਲਗਾਏ ਜਾ ਰਹੇ ਨੇ। ਗੱਲ ਕਰ ਲਈਏ ਮੌਸਮ ਦੀ, ਜੇਕਰ ਮੀਂਹ ਪੈਂਦਾ ਹੈ ਜਦੋਂ ਕਣਕ ਮੰਡੀਆਂ 'ਚ ਲੈ ਕੇ ਆਉਂਦਾ ਹੈ ਕਿਸਾਨ, ਤਾਂ ਸ਼ੈੱਡ ਜਿਹੜੇ ਨੇ ਦੇਖ ਸਕਦੇ ਹੋ ਮੋਗਾ ਦੀ ਮੰਡੀ ਸ਼ੈੱਡ ਜ਼ਰੂਰ ਪਾਏ ਨੇਗੇ, ਪਰ ਜਦੋਂ ਮੀਂਹ ਜ਼ਿਆਦਾ ਪੈਂਦਾ ਤਾਂ ਕਾਫੀ ਫਸਲ ਜਿਹੜੀ ਹੈ, ਪਿਛਲੇ ਸਾਲ ਦੀ ਗੱਲ ਕਰ ਲਈਏ ਤਾਂ ਕਾਫੀ ਫਸਲ ਨੁਕਸਾਨੀ ਗਈ ਸੀ ਕਿਸਾਨਾਂ ਦੀ। ਤਾਂ ਉਸ ਨੂੰ ਲੈ ਕੇ ਜਿਹੜੇ ਆੜ੍ਹਤੀਆਂ ਵੱਲੋਂ ਤਰਪਾਲਾਂ ਦਾ ਪ੍ਰਬੰਧ ਕੀਤਾ ਗਿਆ ਹੈ, ਪਰ ਆੜ੍ਹਤੀ ਐਸੋਸੀਏਸ਼ਨ ਵੱਲੋਂ ਇਹ ਸਾਫ਼ ਤੌਰ ਤੇ ਇਹੀ ਕਹਿਣਾ ਹੈ ਕਿ ਮਾਰਕੀਟ ਕਮੇਟੀ ਵੱਲੋਂ ਵੀ ਕੁਛ ਨਾ ਕੁਛ ਪ੍ਰਬੰਧ ਜਿਹੜਾ ਇਹਨਾਂ ਨੂੰ ਲੈ ਕੇ ਕੀਤਾ ਜਾਣਾ ਚਾਹੀਦਾ ਹੈ। ਸੋ ਹੁਣ ਦੇਖਣਾ ਹੋਵੇਗਾ ਆਉਣ ਵਾਲੇ 10-12 ਦਿਨਾਂ ਤੱਕ ਜਦੋਂ ਕਿਸਾਨ ਇੱਥੇ ਫਸਲ ਲੈ ਕੇ ਪਹੁੰਚਦਾ ਹੈ, ਤਾਂ ਪੰਜਾਬ ਸਰਕਾਰ ਵੱਲੋਂ ਜਿਹੜੀ ਦਾਅਵਾ ਕੀਤਾ ਗਿਆ ਹੈ, ਭਰੋਸਾ ਦਿਵਾਇਆ ਗਿਆ ਕਿਸਾਨਾਂ ਨੂੰ ਕਿ ਇੱਕ ਦਿਨ ਤੋਂ ਜ਼ਿਆਦਾ ਜਿਹੜਾ ਕਿਸਾਨਾਂ ਨੂੰ ਇੱਥੇ ਮੰਡੀਆਂ 'ਚ ਵੇਟ ਨਹੀਂ ਕਰਨੀ ਪਊਗੀ, ਨਾਲ ਦੀ ਨਾਲ ਲਿਫਟਿੰਗ ਜਿਹੜੀ ਹੈ ਉਹਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਸੋ 10-12 ਦਿਨਾਂ ਤੱਕ ਕਣਕ ਜਿਹੜਾ ਲੈ ਕੇ ਕਿਸਾਨ ਪਹੁੰਚੂਗਾ ਮੰਡੀਆਂ ਵਿੱਚ, ਉਸ ਤੋਂ ਬਾਅਦ ਹੀ ਤਸਵੀਰ ਸਾਫ਼ ਹੋ ਪਾਊਗੀ ਕਿਸ ਤਰ੍ਹਾਂ ਜਿਹੜੇ ਨੇ ਉਹ ਪ੍ਰਬੰਧ ਕੀਤੇ ਗਏ ਨੇ। ਕਿਸਾਨਾਂ ਨਾਲ ਵੀ ਰਿਐਲਿਟੀ ਚੈੱਕ ਜਾਂ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਮੰਡੀਆਂ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ। ਮੋਗਾ ਤੋਂ ਨਵਦੀਪ ਸਿੰਘ, ਜ਼ੀ ਮੀਡੀਆ।
ਸਾਡੇ ਸਾਰੇ ਮੁਕੰਮਲ ਪ੍ਰਬੰਧ ਮੁਕੰਮਲ ਆ। ਪਾਣੀ ਦੀ ਵਿਵਸਥਾ, ਸਫਾਈ ਦੀ ਵਿਵਸਥਾ ਔਰ ਜਿਹੜਾ ਵੀ ਇੱਥੇ ਅਨਾਜ ਆਊਗਾ, ਉਹਨੂੰ ਸੰਭਾਲਣ ਤੱਕ ਸਾਡੀ ਪੂਰੇ ਪ੍ਰਬੰਧ ਕੀਤੇ ਹੋਏ ਮੰਡੀ ਵੱਲੋਂ। ਅਤੇ ਅੱਜ ਪਹਿਲਾ ਦਿਨ ਹੈ, ਅੱਜ ਖਰੀਦ ਸ਼ੁਰੂ ਹੋ ਰਹੀ ਹੈ ਔਰ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਕਿਸਾਨਾਂ ਨੂੰ, ਮਜ਼ਦੂਰਾਂ ਦਾ ਖਿਆਲ ਰੱਖ ਕੇ, ਆੜ੍ਹਤੀ ਵਰਗ ਦਾ ਖਿਆਲ ਰੱਖ ਕੇ ਹਰ ਤਰ੍ਹਾਂ ਦਾ ਪ੍ਰਬੰਧ ਅਸੀਂ ਪੂਰੇ ਕੀਤੇ ਗਏ।
ਪੰਜਾਬ ਮੰਡੀ ਬੋਰਡ ਵੱਲੋਂ, ਮਾਰਕੀਟ ਕਮੇਟੀ ਵੱਲੋਂ ਜਿਹੜੇ ਪ੍ਰਬੰਧ ਆ ਜਿਹੜੇ ਮੰਡੀਆਂ ਦੇ, ਉਹ ਮੁਕੰਮਲ ਕੀਤੇ ਗਏ ਆ ਜੀ। ਹਰ ਇੱਕ ਤਰ੍ਹਾਂ ਦੇ ਪ੍ਰਬੰਧ ਆ ਜਿਹੜੇ ਮੁਕੰਮਲ ਕਰ ਲਏ ਗਏ ਨੇ, ਜਿਵੇਂ ਬਿਜਲੀ ਹੈ, ਪਾਣੀ ਹੈ, ਟੋਇਲਟ ਵਗੈਰਾ ਦੇ ਉਹ ਪ੍ਰਬੰਧ ਆ, ਮੰਡੀਆਂ ਦੀ ਸਫਾਈ ਹੈ, ਉਹ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ।